ਆਏ ਦਿਨ ਜਿੱਥੇ ਕਈ ਤਰ੍ਹਾਂ ਦੇ ਹਾਦਸਿਆਂ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਹੁਣ ਲਗਾਤਾਰ ਖਾਣ ਪੀਣ ਦੇ ਮਾਮਲੇ ਨੂੰ ਲੈ ਕੇ ਵੀ ਲਗਾਤਾਰ ਖਬਰਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਹੁਣ ਵਿਸ਼ਵਾਸ ਨਹੀਂ ਪੈਂਦਾ ਕਿ ਬਾਹਰ ਸਾਨੂੰ ਖਾਣਾ ਚਾਹੀਦਾ ਹੈ ਜਾਂ ਨਹੀਂ, ਆਖਿਰ ਕਿਸ ਤਰ੍ਹਾਂ ਉਸਦੀ ਜਾਂਚ ਕੀਤੀ ਜਾ ਸਕੇ, ਕਿਉਂਕਿ ਕੁਝ ਨਹੀਂ ਪਤਾ ਕਿ ਖਾਂਦੇ ਸਮੇਂ ਤੁਹਾਡੇ ਖਾਣੇ ਦੇ ਵਿੱਚ ਕੀ ਨਿਕਲ ਆਵੇ। ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਗਾਜ਼ੀਆਬਾਦ ਦੀ ਇੱਕ ਅ, ਪ੍ਰਸਿੱਧ ਮਿਠਾਈ ਦੀ ਦੁਕਾਨ ਹੈ, ਜਿੱਥੇ ਕਿ ਅ, ਸਮੋਸੇ ਵਗੈਰਾ ਵੀ ਅ, ਮਿਲਦੇ ਨੇ ਤੇ ਉਸ ਸਮੋਸੇ ਦੇ ਵਿਚਕਾਰ ਮੇਢਕ ਦੀ, ਯਾਨੀ ਅ, ਪੰਜਾਬੀ ਦੇ ਵਿੱਚ ਦੱਸਦੇ ਨੇ ਤੁਹਾਨੂੰ ਕਿ ਡੱਡੂ ਦੀ ਜਿਹੜੀ ਟੰਗ ਹੈ, ਉਹ ਅ, ਮਿਲਣ ਦਾ ਜਿਹੜਾ ਆਰੋਪ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸਮੋਸੇ ਦੇ ਵਿੱਚ ਅਜੀਬੋ ਅਜੀਬ ਕੁਝ ਨਿਕਲਿਆ ਦਿਖਾਈ ਦੇ ਰਿਹਾ। ਤੁਸੀਂ ਸਮੋਸਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਦੇ ਵਿੱਚ ਮੇਢਕ ਦੀ ਜਿਹੜੀ ਉਹ ਟੰਗ ਅ, ਨਿਕਲਣ ਦਾ ਆਰੋਪ ਲੱਗਿਆ ਹੋਇਆ ਹੈ, ਜਿਸ ਤੋਂ ਬਾਅਦ ਨਾਮੀ ਕੰਪਨੀ ਦੇ ਨਾਮ ਦੇ ਨਾਲ ਜੁੜੇ ਹੋਣ ਕਰਕੇ ਮਿਠਾਈ ਦੀ ਦੁਕਾਨ ਜਿਹੜੀ ਹੈ ਕਾਫੀ ਜ਼ਿਆਦਾ ਪ੍ਰਸਿੱਧ ਵੀ ਹੈ, ਜਿੱਥੇ ਲੋਕਾਂ ਦੇ ਵੱਲੋਂ ਦੂਰੋਂ ਦੂਰੋਂ ਆ ਕੇ ਖਰੀਦਦਾਰੀ ਕੀਤੀ ਜਾਂਦੀ ਹੈ। ਪਰ ਇਸ ਮਾਮਲੇ ਤੋਂ ਬਾਅਦ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅ, ਵਿਭਾਗ ਟੀਮ ਪਹੁੰਚੀ ਹੈ, ਜੋ ਕਿ ਖਾਣ ਪੀਣ ਦੇ ਸਮਾਨ ਦੀ ਚੈਕਿੰਗ ਕਰ ਰਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਮੋਸੇ ਦੇ ਹੋਰ ਸਮੋਸੇ ਦੇ ਨਾਲ ਨਾਲ ਹੋਰ ਵੀ ਜਿਹੜੇ ਪਦਾਰਥ ਉੱਥੇ ਬਣਾਏ ਜਾਂਦੇ ਨੇ, ਉਹਨਾਂ ਦੇ ਵੀ ਸੈਂਪਲ ਲਏ ਨੇ ਵੀ ਉਹ ਚੀਜ਼ਾਂ ਸਹੀ ਨੇ ਜਾਂ ਫਿਰ ਕਿਤੇ ਐਕਸਪਾਇਰੀ ਨਾ ਹੋਣ, ਜਿਸ ਤੋਂ ਬਾਅਦ ਅ, ਕੀ ਕਾਰਵਾਈ ਹੋਵੇਗੀ, ਹਜੇ ਤੱਕ ਇਹ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਫਿਲਹਾਲ ਦੱਸ ਦਈਏ ਕਿ ਜਾਂਚ ਦੇ ਵਾਸਤੇ ਅ, ਸਮੋਸੇ ਤੇ ਹੋਰ ਵੀ ਕਈ ਚੀਜ਼ਾਂ ਨੂੰ ਜਾਂਚ ਅ, ਵਿਭਾਗ ਟੀਮ ਨੇ ਆਪਣੇ ਕੋਲ ਸੈਂਪਲ ਲੈ ਲਿੱਤੇ ਨੇ।
ये है भैया बीकानेर स्वीट्स।
एक बार दिखा दिखा देना हमें जरा। कौन है मालिक ये आएगा? कौन है मालिक का?
फोन मिलाओ।
सौ नंबर फोन करो। क्या है ये?
क्या है?
मेंढक की टांग निकली हुई है समोसे में।
ये मेंढक की टांग।
समोसे में मेंढक की टांग।
पंडित हो कोई।
छिपकली छिपकली कुछ बोलने वाले दिमाग खराब कर रखा है इन्होंने।
फोन मिलाओ। फोन नंबर बोल मिलेगा? दो नंबर फोन मिलाओ।
मेंढक की टांग निकली समोसे में। तो पैसा खर्च एक्स्ट्रा करके आ रहे हैं ना हम खर्चे के, कहीं से भी ले सकते थे ना, तेरे पास क्यों आ रहे हैं यहाँ पे?
फोन मलिक साहब फोन मिलाओ, मलिक साहब फोन मिलाओ।
पार्किंग के लिए आ रहे हैं ना। मलिक मिला फोन जरा, तुमको नंबर होएगा
ना।
समोसे को दिए, समोसा दिखाओ।
क्या नंबर क्या पुलिस?
समोसा तो यार वीडियो बनी हुई है।
समोसे की तो हमने पहले बना ली। लिखाओ भैया, कहाँ? दिखाओ भैया।
अरे गिर क्या होगा?
मालिक कौन है?
भाई पूरे समोसे में मेंढक होएगा, ये सिर्फ टांग आई है।
ऐसे गिर गया।